ਜਿਹਦੇ ਲਈ ਸੀ ਖੜਿਆ ਉਹ ਬਦਲੀ ਬਿਆਨ, ਅੱਜ ਕੱਲ ਲੋਕਾਂ ਦਾ ਨਾ ਦੀਨ ਨਾ ਅਮਾਨ। ਜਿਹਦੇ ਲਈ ਸੀ ਖੜਿਆ ਉਹ ਬਦਲੀ ਬਿਆਨ, ਅੱਜ ਕੱਲ ਲੋਕਾਂ ਦਾ ਨਾ ਦੀਨ ਨਾ ਅਮਾਨ। ਜਿਹੜੇ ਇੱਕ ਦੀਆਂ ਗੱਲ ਕਰਦੇ ਮੈਨੂੰ ਉਹ ਖਤਮ ਹੁੰਦਾ ਜਾਪਦਾ। ਮੈਰੋ ਦੀਆਂ ਅੱਖਾਂ ਵਾਲੇ ਅਥਰੂ ਦੱਸਦੇ ਆ ਦਰਦ ਪੰਜਾਬ ਦਾ। ਮੈਰੋ ਦੀਆਂ ਅੱਖਾਂ ਵਾਲੇ ਅਥਰੂ ਦੱਸਦੇ ਆ ਦਰਦ ਪੰਜਾਬ ਦਾ।
ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਵਾਰ ਬੰਦੇ, ਐਸਐਸਪੀ ਦੇ ਹਾੜੇ ਕੱਢੇ, ਉਹ ਮੇ ਸਾਡੀ ਧੀ ਦਾ ਰੇਪ ਹੋਇਆ। ਪ੍ਰਦੀਪ ਸਰਪੰਚ ਨਾਲ ਸੀ। ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਐਸਐਚਓ ਐਸਐਚਓ amritpalsingh ਨੂੰ ਕਿਹਾ ਮੇਰਾ ਰੇਪ ਹੋਇਆ, ਮੋੜਤਾ ਉਹਨਾਂ ਨੇ।
ਬਾਬੇ ਨੇ ਕੀਤੇ ਸਾਰੇ। ਸਾਹਮਣੇ ਦੇਖਿਓ ਬਾਬਾ ਜੀ ਕੈਮਰੇ।
ਅਸੀਂ ਉਸ ਚੀਜ਼ ਨੂੰ ਪੰਜਾਂ ਦਿਨਾਂ ਵਾਸਤੇ ਰੋਕਤਾ। ਮੈਂ ਦਿੱਲੀ ਸੀ, ਮੈਂ ਦਿੱਲੀੋਂ ਆਇਆ, ਮੈਂ ਮਿਲਿਆ, ਕੁੜੀ ਨੇ ਕਮਰਾ ਬੰਦ ਕੀਤਾ, ਮੈਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਸਾਰੀ ਘਟਨਾ ਜਗਰਾਉਂ ਦੀ ਆ, ਜਗਰਾਉਂ ਦੀ ਪੁਲਿਸ ਨੇ ਇਨਸਾਫ ਨਹੀਂ ਦੇਣਾ। ਮਹਾਰਾਜ ਵੱਲੋਂ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਹਾਂ ਇੱਕ ਦਿਨ ਹੋਟਲ 'ਚ। ਅਸੀਂ ਗੱਡੀ ਚੱਕੀ, ਕਿੰਗਡਮ ਹੋਟਲ 'ਚ ਗਏ, ਰਿਕਾਰਡ ਕਢਾਇਆ, ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ, ਕੁੜੀ ਦਾ ਆਧਾਰ ਕਾਰਡ ਲੱਗਾ ਤੇ ਛੇ ਤਰੀਕ ਪੰਜਵੇਂ ਮਹੀਨੇ ਦੀ ਨੂੰ ਇਹਦੇ ਨਾਲ ਚਾਰ ਚਾਰ ਘੰਟੇ ਰੇਪ ਹੋਇਆ।